ਜੋ ਵੀ ਉਪਜਿਆ ਇੱਕ ਸਧਾਰਨ ਮਾਂ ਦੇ ਪੇਟੋਂ, ਜਿਸ ਸ਼ਾਹ ਸਿਕੰਦਰ ਨੇ ਸਭ ਸਰ ਕਰੀਆਂ ਦੇਸ਼ ਦਿਸ਼ਾਵਾਂ, ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ। ਕਿਆਮਤ ਤੱਕ ਮਿਟਣੇ ਨਾ ਨਾ ਯੋਧਿਆਂ ਦੇ ਧਰਮ ਸਲੇਟੋਂ, ਜਗ ਜੋ ਜੋ ਵੀ ਉਪਜਿਆ ਇੱਕ ਸਧਾਰਨ ਮਾਂ ਦੇ ਪੇਟੋਂ, ਜਿਸ ਸ਼ਾਹ ਸਿਕੰਦਰ ਨੇ ਸਭ ਸਰ ਕਰੀਆਂ ਦੇਸ਼ ਦਿਸ਼ਾਵਾਂ, ਸਭ ਸਰ ਕਰੀਆਂ ਦੇਸ਼ ਦਿਸ਼ਾਵਾਂ, ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ। ਧੁਰ ਦਰਗਾਹੋਂ ਨਾ ਉਤਰਿਆ ਕੋਈ ਵੀ ਪੀਰ ਪੈਗੰਬਰ, ਸਭ ਜਾਏ ਔਰਤ ਦੇ ਭਰਨ ਗਵਾਹੀ ਧਰਤੀ ਅੰਦਰ। ਕਈ ਬੰਦੇ ਕਿਰਤ ਕਣਾ ਭੋਰਾ ਕਦਰ ਨ ਪਾਈ ਭਾਵਾਂ, ਭੋਰਾ ਕਦਰ ਨ ਪਾਈ ਭਾਵਾਂ, ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ। ਜਦ ਜਦ ਇਸ ਦੁਨੀਆ ਨੂੰ, ਜਦ ਜਦ ਇਸ ਦੁਨੀਆ ਨੂੰ ਵੇਖਿਆ ਪਿਆ ਵਿੱਚ ਭੰਬਲ ਭੂਸਿਆ ਸੀ, ਤਦ ਤਦ ਜਨਮ ਲਿਆ ਬੁੱਧ ਮੁਹੰਮਦ ਈਸਿਆ ਮੂਸਿਆ। ਵਿੱਚ ਆਦਮ ਜਾਮੇ ਦੇ ਆਇਆ ਸੀ ਪਰਮੇਸ਼ਰ ਸਾਵਾਂ, ਆਇਆ ਸੀ ਪਰਮੇਸ਼ਰ ਸਾਵਾਂ, ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ। ਕਲ ਮਾਤਾ ਤ੍ਰਿਪਤਾ ਦੀ ਕੁੱਖੋਂ ਪ੍ਰਗਟੇ ਸਤਿਗੁਰ ਨਾਨਕ, ਵਿੱਚ ਧੁੰਦੂਕਾਰੇ ਦੇ ਹੋਇਆ ਸੂਰਜ ਉਦੈ ਅਚਾਨਕ। ਪਰ ਦਰਸ਼ਨ ਜਿਨ੍ਹਾਂ ਦੇ ਪਾਏ ਹਨ ਹਰ ਥਾਂ ਤੇ ਚਾਵਾਂ, ਪਾਏ ਹਨ ਹਰ ਥਾਂ ਤੇ ਚਾਵਾਂ, ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ। ਮਾਤਾ ਗੁਰੂ ਅਰਜਨ ਦੀ ਸੁਘੜ ਸਿਆਣੀ ਬੀਬੀ ਭਾਨੀ, ਸੁਘੜ ਸਿਆਣੀ ਬੀਬੀ ਭਾਨੀ, ਸਨਮੁਖ ਪਿਤਾ ਗੁਰੂ ਦੇ ਮਨ ਸੀ ਪੁਸ਼ਤਾਂ ਦੀ ਕੁਰਬਾਨੀ, ਸੀ ਦੁਖੀਆਂ ਖਲਕ ਦੀਆਂ ਚੁੱਕੀਆਂ ਆਪਣੇ ਸੀਸ ਬਲਾਵਾਂ, ਚੁੱਕੀਆਂ ਆਪਣੇ ਸੀਸ ਬਲਾਵਾਂ, ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ। ਪੇਟੋਂ ਮਾਂ ਗੰਗਾ ਦਿਓ ਹੋਏ ਹਰਿ ਗੋਬਿੰਦ ਗੁਰ ਪੈਦਾ, ਮੀਰੀ ਤੇ ਪੀਰੀ ਨੂੰ ਜਿੰਨਾ ਦਿੱਤਾ ਜੋੜ ਬਕਾਇਦਾ, ਭਗਤੀ ਦੇ ਸਿਰ ਉੱਤੇ ਦਿੱਤੀਆਂ ਤਾਣ ਸਟੀਲੀ ਬਾਵਾਂ, ਦਿੱਤੀਆਂ ਤਾਣ ਸਟੀਲੀ ਬਾਵਾਂ, ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ। ਭਾਰਤ ਦੇ ਧਰਮਾਂ ਤੇ, ਭਾਰਤ ਦੇ ਧਰਮਾਂ ਤੇ ਛਾਈ ਸੀ ਜਦ ਘੋਰ ਉਦਾਸੀ, ਕੁੱਖੋਂ ਮਾਂ ਗੁਜਰੀ ਦਿਓ ਆਏ ਹੇਮਕੁੰਟ ਦੇ ਵਾਸੀ, ਜਿਸ ਤਾਰਿਆ ਸੱਚਿਆਂ ਨੂੰ ਦੁਸ਼ਟਾਂ ਨੂੰ ਦੇ ਸਖਤ ਸਜ਼ਾਵਾਂ, ਦੁਸ਼ਟਾਂ ਨੂੰ ਦੇ ਸਖਤ ਸਜ਼ਾਵਾਂ। ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ। ਕਹਿ ਦਿੱਤਾ ਦਾਨਿਆਂ ਨੇ, ਕਹਿ ਦਿੱਤਾ ਦਾਨਿਆਂ ਨੇ, ਮਾਂ ਨੂੰ ਬਹੁਤ ਵੱਡਾ ਜੀ ਦਰਜਾ, ਮਾਂ ਨੂੰ ਬਹੁਤ ਵੱਡਾ ਜੀ ਦਰਜਾ। ਰਹਿੰਦੀ ਜੁਗ ਸੇਵ ਕਰੇ ਮੋੜੇ ਜੋ ਸੂਤਾ ਕਰਜ਼ਾ। ਸਰਵਣ ਦੇ ਪਾਏ ਦਾ ਜੱਗ ਤੇ ਪੁੱਤਰ ਟਾਵਾਂ ਟਾਵਾਂ, ਜੱਗ ਤੇ ਪੁੱਤਰ ਟਾਵਾਂ ਟਾਵਾਂ। ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ। ਜੋ ਜੱਸੇ ਤੇ ਨਲੂਆ, ਜੋ ਜੱਸੇ ਤੇ ਨਲੂਆ, ਯੋਧਾ ਫੂਲਾ ਸਿੰਘ ਅਕਾਲੀ। ਪਈ ਸ਼ਾਮ ਸਿੰਘ ਜੀ ਦੀ ਕੁਰਸੀ ਸੂਰਮਤਾਈਓ ਖਾਲੀ ਸੀ, ਗਿਆ ਸ਼ਹੀਦੀ ਪਾ ਪਾਰਸ ਜੂਝ ਜੰਗ ਸਭਰਾਵਾਂ, ਪਾਰਸ ਜੂਝ ਜੰਗ ਸਭਰਾਵਾਂ। ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ। ਮਹਾਂਪੁਰਖਾਂ ਨੇ ਬਖਸ਼ਿਸ਼ ਕੀਤੀ ਮੇਰੇ ਤੇ, ਮੈਨੂੰ ਸਮਾਂ ਮਿਲਣ ਲੱਗ ਪਿਆ।